Ludhiana ਦੇ ਬੂਟ ਵਿਕਰੇਤਾ ਪ੍ਰਿੰਕਲ ਤੇ ਹੋਈ ਫਾਇਰਿੰਗ ਦੇ ਮਾਮਲੇ ਵਿੱਚ ਹੁਣ ਵੱਡਾ ਅਪਡੇਟ ਸਾਹਮਣੇ ਆਇਆ, ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਵਾਰਦਾਤ ਦੇ ਸਮੇਂ ਜਦੋਂ ਗੋਲੀਆਂ ਚੱਲੀਆਂ ਨੇ ਤਾਂ ਦੋ ਮੁਲਜ਼ਮ ਜਿਹੜੀ ਸੀ ਉਹਦੇ ਦੁਕਾਨ ਦੇ ਵਿੱਚ ਮੌਜੂਦ ਸੀ। ਵਾਰਦਾਤ ਵਾਲੇ ਦਿਨ ਗੋਲੀਆਂ ਚਲਾਉਣ ਤੋਂ ਪਹਿਲਾਂ ਦੋ ਹਮਲਾਵਰ ਉਸ ਦੀ ਦੁਕਾਨ ਤੋਂ ਨਾ ਸਿਰਫ ਬੂਟ ਖਰੀਦ ਕੇ ਲੈ ਕੇ ਆਏ ਸਨ, ਸਗੋਂ ਘਟਨਾ ਤੋਂ ਚੰਦ ਮਿੰਟ ਪਹਿਲਾਂ ਹੀ ਦੋਵੇਂ ਬੂਟ ਬਦਲਣ ਦੇ ਬਹਾਨੇ ਦੁਕਾਨ ਤੇ ਵੀ ਪੁੱਜੇ ਸੀ ਤੇ ਇਸ ਦੌਰਾਨ ਸਾਥੀਆਂ ਦੇ ਆਉਂਦੇ ਹੀ ਉਹਨਾਂ ਨੇ ਵੀ ਅੰਦਰ ਜਦੋਂ ਬੈਠੇ ਸੀ ਤਾਂ ਉਹਨਾਂ ਨੇ ਫਾਇਰਿੰਗ ਨਾਲ ਹੀ ਸ਼ੁਰੂ ਕਰ ਦਿੱਤੀ। ਇੱਥੇ ਹੁਣ ਦੱਸਣਾ ਬਣਦਾ ਕਿ ਖੱਡ ਮੁਹੱਲਾ ਇਲਾਕੇ ਦੇ ਵਿੱਚ ਜਿਹੜੇ ਬੂਟਾਂ ਦੀ ਦੁਕਾਨ ਚਲਾਉਣ ਵਾਲੇ ਪ੍ਰਿੰਕਲ ਅਤੇ ਉਸ ਦੀ ਪਾਰਟਨਰ ਨਵਜੀਤ ਕੌਰ ਦੇ ਉੱਤੇ ਪਿਛਲੇ ਸ਼ੁੱਕਰਵਾਰ ਅੱਠ ਨਵੰਬਰ ਨੂੰ ਸ਼ਾਮ ਦੇ ਸਮੇਂ ਉਸ ਸਮੇਂ ਕਾਤਲਾਨਾ ਹਮਲਾ ਹੋਇਆ ਸੀ ਜਦੋਂ ਉਹ ਆਪਣੀ ਦੁਕਾਨ ਦੇ ਵਿੱਚ ਬੈਠੇ ਸੀ। ਤਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਪ੍ਰਿੰਕਲ ਦੇ ਬਿਆਨਾਂ ਦੇ ਉੱਤੇ ਪੁਲਿਸ ਨੇ ਹਮਲਾ ਕਰਨ ਵਾਲਿਆਂ ਦੇ ਵਿੱਚ ਸ਼ਾਮਲ ਰਿਸ਼ਵ ਬੈਨੀਪਾਲ ਉਰਫ ਨਾਨੂ, ਸੁਸ਼ੀਲ ਬਿੱਲਾ, ਸਾਹਿਲ ਸਪਰਾ, ਆਕਾਸ਼ ਦੇ ਸਮੇਤ ਕਈ ਲੋਕਾਂ ਦੇ ਉੱਤੇ ਅਪਰਾਧਕ ਕੇਸ ਦਰਜ ਕੀਤਾ ਸੀ। ਇਸ ਹਮਲੇ ਦੇ ਵਿੱਚ ਪ੍ਰਿੰਕਲ ਦੇ ਵੱਲੋਂ ਕੀਤੀ ਫਾਇਰਿੰਗ ਦੇ ਵਿੱਚ ਨਾਨੂ ਅਤੇ ਉਸ ਦਾ ਸਾਥੀ ਵੀ ਗੋਲੀਆਂ ਲੱਗਣ ਦੇ ਕਾਰਨ ਜ਼ਖਮੀ ਹੋ ਗਏ ਸੀ ਤੇ ਜਿਨ੍ਹਾਂ ਦਾ ਡੀਐਮਸੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਉਧਰ ਦੂਜੇ ਪਾਸੇ ਇਸ ਮਾਮਲੇ ਦੀ ਜਾਂਚ ਵਿੱਚ ਜੁਟੀ ਪੁਲਿਸ ਦੇ ਹੱਥ ਜੋ ਸੁਰਾਗ ਲੱਗੇ ਸੀ ਤੇ ਉਸ ਦੇ ਵਿੱਚ ਸਭ ਤੋਂ ਅਹਿਮ ਘਟਨਾ ਵਾਲੀ ਦੁਪਹਿਰ ਹਮਲਾਵਰਾਂ ਦੇ ਵਿੱਚੋਂ ਦੋ ਬਕਾਇਦਾ ਪ੍ਰਿੰਕਲ ਦੀ ਦੁਕਾਨ ਦੇ ਉੱਤੇ ਬੂਟ ਖਰੀਦਣ ਲਈ ਪਹੁੰਚੇ ਸੀ ਤੇ ਇੰਨਾ ਹੀ ਨਹੀਂ, ਹਮਲੇ ਦੇ ਸਮੇਂ ਦੋਵੇਂ ਮੁਲਜ਼ਮ ਸੁਸ਼ੀਲ ਬਿੱਲਾ ਅਤੇ ਜਾਟ ਉਹ ਬੂਟ ਬਦਲਾਉਣ ਦੇ ਬਹਾਨੇ ਦੁਕਾਨ ਦੇ ਅੰਦਰ ਪਹਿਲਾਂ ਹੀ ਆਪਣੇ ਸਾਥੀਆਂ ਦਾ ਇੰਤਜ਼ਾਰ ਕਰ ਰਹੇ ਸੀ, ਕਿਉਂਕਿ ਉਹ ਦੋਵੇਂ ਉੱਥੇ ਅੰਦਰ ਬੈਠੇ ਸੀ ਤੇ ਦੋਵਾਂ ਨੇ ਬੂਟ ਵਾਲੇ ਡੱਬਿਆਂ ਦੇ ਵਿੱਚ ਆਪਣੇ ਹਥਿਆਰ ਲੁਕੋਏ ਹੋਏ ਸੀ। ਤੇ ਜਿਵੇਂ ਹੀ ਨਾਨੂ ਅਤੇ ਉਸ ਦੇ ਸਾਥੀ ਦੁਕਾਨ ਦੇ ਵਿੱਚ ਦਾਖਲ ਹੋਏ ਤੇ ਫਾਇਰਿੰਗ ਕਰਨੀ ਸ਼ੁਰੂ ਕੀਤੀ ਤਾਂ ਇਸੇ ਦੌਰਾਨ ਦੁਕਾਨ ਦੇ ਅੰਦਰ ਉਹਨਾਂ ਦਾ ਇੰਤਜ਼ਾਰ ਕਰ ਰਹੇ ਉਹ ਦੋਨੇ ਜਣਿਆਂ ਨੇ ਮੁਲਜ਼ਮਾਂ ਨੇ ਡੱਬਿਆਂ ਦੇ ਵਿੱਚੋਂ ਆਪਣੇ ਹਥਿਆਰ ਕੱਢ ਲਏ ਤੇ ਨਾਲ ਦੀ ਨਾਲ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਇਹਦੇ ਸੰਬੰਧ ਵਿੱਚ ਥਾਣਾ ਮੁਖੀ ਅੰਮ੍ਰਿਤਪਾਲ ਸਿੰਘ ਸ਼ਰਮਾ ਨੇ ਦੱਸਿਆ ਸੀ ਕਿ ਦੋਵੇਂ ਮੁਲਜ਼ਮਾਂ ਦੇ ਵਾਰਦਾਤ ਤੋਂ ਪਹਿਲਾਂ ਦੁਕਾਨ ਤੋਂ ਬੂਟ ਖਰੀਦਣ ਅਤੇ ਵਾਰਦਾਤ ਦੌਰਾਨ ਦੁਕਾਨ ਦੇ ਅੰਦਰ ਹੋਣ ਵਾਲੀ ਦੀ ਪੁਸ਼ਟੀ ਜਿਹੜੀ ਹੈ ਉਹ CCTV ਫੁਟੇਜ ਦੇ ਚੈੱਕ ਕਰਨ ਦੌਰਾਨ ਹੋਈ ਹੈ। ਇਸ ਵਿੱਚ ਦੋਵੇਂ ਮੁਲਜ਼ਮ ਹੱਥ ਵਿੱਚ ਫੜੇ ਡੱਬਿਆਂ ਦੇ ਵਿੱਚੋਂ ਹਥਿਆਰ ਕੱਢ ਕੇ ਫਾਇਰਿੰਗ ਕਰਦੇ ਹੋਏ ਸਾਫ਼ ਦੇਖੇ ਜਾ ਸਕਦੇ ਨੇ। ਤਾਂ ਇਹ ਮਾਮਲਾ CCTV ਕੈਮਰਿਆਂ ਦੇ ਰਾਹੀਂ ਖੁਲਾਸਾ ਹੋਇਆ। ਹੁਣ ਇੱਥੇ ਜ਼ਿਕਰਯੋਗ ਇਹ ਵੀ ਹੈ ਕਿ ਉਸ ਵੇਲੇ ਵਿੱਚ ਡੀਸੀਪੀ ਜਸਕਰਨਜੀਤ ਸਿੰਘ ਤੇਜਾ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਮਾਮਲੇ ਦੀ ਮੀਡੀਆ ਨੂੰ ਜਾਣਕਾਰੀ ਸਾਂਝੀ ਕੀਤੀ ਸੀ ਤੇ ਡਿਵੀਜ਼ਨ ਨੰਬਰ ਤਿੰਨ ਦੇ ਪੁਲਿਸ ਦੇ ਵੱਲੋਂ ਰਿਸ਼ਵ ਬੈਨੀਪਾਲ, ਹਨੀ ਸੇਠੀ, ਹਰਪ੍ਰੀਤ ਸਿੰਘ, ਐਡਵੋਕੇਟ ਗਗਨਪ੍ਰੀਤ ਸਿੰਘ, ਹਰਜਿੰਦਰ ਸਿੰਘ, ਸੁਸ਼ੀਲ ਜੱਟ ਅਤੇ ਸੁਖਵਿੰਦਰ ਪਾਲ ਦੇ ਸਣੇ ਕੁਝ ਹੋਰਾਂ ਦੇ ਉੱਤੇ ਵੀ ਮਾਮਲਾ ਜਿਹੜਾ ਸੀ ਉਹ ਦਰਜ ਕੀਤਾ ਸੀ।
ਤਾਂ ਪ੍ਰਿੰਕਲ ਦੀ ਜਿਹੜੀ ਮਹਿਲਾ ਦੋਸਤ ਹੈ ਨਵਜੋਤ ਕੌਰ, ਉਹਦੇ ਵੀ ਦੋ ਗੋਲੀਆਂ ਲੱਗੀਆਂ ਸੀ, ਜਿਹੜੀਆਂ ਕਿ ਜ਼ੇਰੇ ਇਲਾਜ ਨੇ, ਤੇ ਜਿਸ ਨੇ ਬੀਤੇ ਦਿਨੀ ਹਨੀ ਸੇਠੀ ਤੇ ਆਪਣੇ ਉੱਤੇ ਸਰੀਰਕ ਟਿੱਪਣੀ ਕਰਨ ਦੇ ਇਲਜ਼ਾਮ ਲਗਾਏ ਸੀ। ਜਦੋਂ ਇਹ ਮਾਮਲਾ ਵਾਪਰਿਆ ਸੀ ਤਾਂ ਇਸ ਮਾਮਲੇ 'ਚ ਪੁਲਿਸ ਨੇ ਹਨੀ ਸੇਠੀ ਨੂੰ ਗ੍ਰਿਫਤਾਰ ਕੀਤਾ ਸੀ। ਉਦੋਂ ਤੋਂ ਹੀ ਪ੍ਰਿੰਕਲ ਅਤੇ ਹਨੀ ਸੇਠੀ ਦੇ ਵਿਚਕਾਰ ਝਗੜਾ ਚੱਲ ਰਿਹਾ ਸੀ ਤੇ ਇਸ ਫਾਇਰਿੰਗ ਤੋਂ ਬਾਅਦ ludhiana ਸ਼ਹਿਰ ਦੇ ਵਿੱਚ ਮਾਹੌਲ ਕਾਫੀ ਤਣਾਅਪੂਰਨ ਬਣਿਆ ਰਿਹਾ, ਕਿਉਂਕਿ ਪ੍ਰਿੰਕਲ ਦਾ ਸਿਮਰਜੀਤ ਸਿੰਘ ਬੈਂਸ ਦੇ ਨਾਲ ਵੀ ਸੰਬੰਧ ਰਿਹਾ। ਸੋਸ਼ਲ ਮੀਡੀਆ ਤੇ ਆਪਣੀਆਂ ਪੋਸਟਾਂ ਕਰਕੇ ਸੁਰਖੀਆਂ 'ਚ ਰਹੇ ਜੁੱਤੀਆਂ ਦੇ ਕਾਰੋਬਾਰੀ ਗੁਰਵਿੰਦਰ ਸਿੰਘ ਉਰਫ ਪ੍ਰਿੰਕਲ ਦੀ ਖੁੱਡ ਮੁਹੱਲਾ ਸਥਿਤ ਦੁਕਾਨ ਦੇ ਵਿੱਚ ਵੜ ਕੇ ਕੁਝ ਹਮਲਾਵਰਾਂ ਨੇ ਗੋਲੀਬਾਰੀ ਕੀਤੀ ਤੇ ਇਹਦੇ ਨਾਲ ਮਾਹੌਲ ਜਿਹੜਾ ludhiana ਦਾ ਤਣਾਅਪੂਰਨ ਰਿਹਾ ਤੇ ਇਸ ਵਾਰਦਾਤ ਵਿੱਚ ਪ੍ਰਿੰਕਲ ਨੂੰ ਚਾਰ ਗੋਲੀਆਂ ਲੱਗੀਆਂ ਸੀ ਤੇ ਉਸ ਦੀ ਸਾਥੀ ਜਿਹੜੀ ਨਵਜੋਤ ਕੌਰ ਸੀ, ਉਹ ਵੀ ਫੱਟੜ ਹੋ ਗਈ ਸੀ।